ਐਕਚੁਅਲੀ ਸਾਡੇ ਸਾਰਿਆਂ ਲਈ ਇਹ ਬਹੁਤ ਹੀ ਇਮੋਸ਼ਨਲ ਮੋਮੈਂਟ ਹੈ, ਐਂਡ ਸਪੈਸ਼ਲੀ ਜਿਹੜਾ ਸਰ ਨੇ ਗਾਣਾ ਤਿਆਰ ਕੀਤਾ, ਉਹਨੂੰ ਦੇਖਣ ਤੋਂ ਬਾਅਦ ਮੈਂ ਕਾਫੀ ਇਮੋਸ਼ਨਲ ਹੋ ਗਈ ਸੀਗੀ। ਐਂਡ ਮੈਂ ਹੁਣੀ ਫਿਲਮ ਦੀ ਡਬਿੰਗ ਪੂਰੀ ਕੀਤੀ ਹੈ, ਥੋੜ੍ਹਾ ਜਿਹਾ ਟਾਈਮ ਹੋ ਗਿਆ ਫਿਲਮ ਸ਼ੂਟ ਕਰੇ। ਹੁਣ ਜਦੋਂ ਅਸੀਂ ਦੁਬਾਰਾ ਤੋਂ ਦੇਖੀ ਫਿਲਮ, ਫਿਲਮ ਤਾਂ ਬਹੁਤ ਸੋਹਣੀ ਬਣੀ ਬਣੀ ਹੈ, ਬਟ ਜਿੱਦਾਂ ਸਰ ਨੇ ਕਿਹਾ ਕਿ ਜਦੋਂ ਅਸੀਂ ਫਿਲਮ ਦੁਬਾਰਾ ਤੋਂ ਦੇਖਦੇ ਹਾਂ, ਉਸ ਟਾਈਮ ਸ਼ੂਟ ਕੀਤੀਆਂ ਗੱਲਾਂ ਯਾਦ ਆਉਂਦੀਆਂ ਨੇ। ਰਾਜਵੀਰ ਜੀ ਦੀ ਬਹੁਤ ਹੀ ਚੰਗੇ ਸੀਗੇ, ਬਹੁਤ ਹੀ I think ਪਿਆਰ ਵਾਲੇ, ਸਤਿਕਾਰ ਵਾਲੇ। ਉਹਨਾਂ ਦੇ ਨਾਲ ਕਦੇ ਵੀ ਕਿਸੇ ਵੀ ਦਿਨ ਮੈਨੂੰ ਲੱਗਦਾ ਹੈ ਕਿਸੇ ਨੂੰ ਵੀ ਸੈੱਟ 'ਤੇ ਸ਼ੂਟ ਕਰਦੇ ਹੋਏ ਇੱਕ ਵੀ ਮੋਮੈਂਟ ਲਈ ਇਹ ਫੀਲ ਨਹੀਂ ਹੋਇਆ ਹੋਏਗਾ ਕਿ ਕੋਈ ਵੀ ਡਿਸਕੰਫਰਟ ਹੈ ਜਾਂ ਫਿਰ ਉਹਨਾਂ ਦੀ ਕਿਸੇ ਵੀ ਮੋਮੈਂਟ 'ਤੇ ਉਹਨਾਂ ਨੇ ਕਿਸੇ ਨੂੰ ਕਿਹਾ ਹੋਇਆ, ਨਹੀਂ ਹੁਣ ਮੈਂ ਥੱਕ ਗਿਆ, ਹੋਰ ਨਹੀਂ ਕਰਨਾ, ਜਾਂ ਫਿਰ he was ever so jolly, such a wonderful, wonderful person to work with. And ਮੈਂ ਹਮੇਸ਼ਾ ਹੀ ਕਹਿੰਦੀ ਹਾਂ, I think he was the finest person that I have worked with so far. ਜੇ ਅੱਜ ਸਾਡੇ ਨਾਲ ਹੁੰਦੇ, I think promotion 'ਚ ਗੱਲ ਹੋਰ ਹੀ ਹੁੰਦੀ। ਮੈਨੂੰ ਯਾਦ ਹੈ ਸਰ ਨੇ ਮੈਨੂੰ ਜੂਨ ਜੁਲਾਈ 'ਚ ਸੌਂਗਸ ਭੇਜੇ ਸੀਗੇ। ਕਹਿੰਦੇ, ਨਵਨੀਤ, ਸੌਂਗਸ ਬਹੁਤ ਸੋਹਣੇ ਲੱਗ ਰਹੇ ਨੇ, ਫਿਲਮ ਬਹੁਤ ਸੋਹਣੀ ਬਣੀ ਹੈ, ਅਸੀਂ ਅੱਗੇ ਰਿਲੀਜ਼ ਕਰਨ ਦੀ ਸੋਚ ਰਹੇ ਹਾਂ। I said, "Sir, I think beautiful thought ਹੈ।" ਐਂਡ then suddenly ਜੋ ਕੁਛ ਵੀ ਹੋਇਆ ਰਾਜਵੀਰ ਜੀ ਨਾਲ, it was very unfortunate. I think ਕਹਿੰਦੇ ਨੇ ਰੱਬ ਜਿਨ੍ਹਾਂ ਨੂੰ ਪਿਆਰ ਕਰਦਾ ਹੈ, ਉਹਨਾਂ ਨੂੰ ਬਹੁਤ ਛੇਤੀ ਆਪਣੇ ਕੋਲ ਬੁਲਾ ਲੈਂਦਾ ਹੈ। ਐਂਡ ਉਹ ਇੰਨੇ ਹੀ ਚੰਗੇ ਸੀਗੇ ਕਿ I think ਰੱਬ ਨੂੰ ਉਹਨਾਂ ਦੀ ਜ਼ਿਆਦਾ ਲੋੜ ਸੀਗੀ। ਬਟ ਅਸੀਂ ਹੈਗੇ ਆ ਹੁਣ ਫਿਲਮ ਨੂੰ ਸਪੋਰਟ ਕਰਨ ਲਈ, ਐਂਡ ਰਾਜਵੀਰ ਜੀ ਦੇ ਸਾਰੇ ਫੈਨਸ, ਜਿੰਨੇ ਵੀ ਸਾਰੇ ਵੀ ਉਹਨਾਂ ਨੂੰ ਸਪੋਰਟ ਕਰਦੇ ਨੇ, ਉਹਨਾਂ ਨੂੰ ਜ਼ਰੂਰ ਆ ਕੇ ਫਿਲਮ ਦੇਖਣੀ ਚਾਹੀਦੀ ਹੈ। ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ। He has put his heart and soul into the film. I think ਉਹਨੂੰ ਪੂਰਾ ਪੂਰਾ ਪਿਆਰ ਮਿਲਣਾ ਚਾਹੀਦਾ ਫਿਲਮ ਨੂੰ। Thank you.
Thank you so much, Navneet. ਔਰ ਰਾਜਵੀਰ ਹੁਣਾਂ ਦੇ ਪੈਰਲਲ ਇੱਕ ਬਹੁਤ ਅੱਛਾ ਕਰੈਕਟਰ ਇਸ ਫਿਲਮ ਦੇ ਵਿੱਚ ਧੀਰਜ ਹੁਣਾਂ ਨੇ ਕੀਤਾ ਹੈ। ਸੋ ਇਹ ਵੀ ਇਸ ਵੇਲੇ ਬਹੁਤ ਅੱਛੇ ਚਮਕਦੇ ਸਿਤਾਰੇ ਨੇ ਸਾਡੀ ਇੰਡਸਟਰੀ ਦੇ। ਸੋ ਧੀਰਜ ਜੀ, ਪਲੀਜ਼ ਤੁਸੀਂ ਵੀ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ ਜੀ।
ਹੈਲੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਈ ਵਾਰੀ ਮੈਨੂੰ ਇਹ ਲੱਗਦਾ ਹੁੰਦਾ ਕਿ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਆਰਟਿਸਟ ਲੋਕਾਂ ਕੋਲ ਬਹੁਤ ਸ਼ਬਦ ਹੁੰਦੇ ਆ ਜਾਂ ਜਿਹੜੇ ਇਸ ਫੀਲਡ 'ਚ ਕੰਮ ਕਰਦੇ ਆ, ਤੇ ਕਈ ਵਾਰੀ ਤੁਹਾਡੇ ਕੋਲ ਸ਼ਬਦ ਹੁੰਦੇ ਹੀ ਨਹੀਂ, ਤੁਹਾਨੂੰ ਮਹਿਸੂਸ ਹੀ ਨਹੀਂ ਹੋ ਰਿਹਾ ਹੁੰਦਾ ਕਿ ਕੀ ਬੋਲੀਏ ਆਪਾਂ। ਔਰ ਜਦੋਂ ਸ਼ੂਟ ਕਰ ਰਹੇ ਸੀ, ਕਦੇ ਵੀ ਨਹੀਂ ਇਹ ਸੋਚਿਆ ਸੀ ਕਿ ਇਹ ਫਿਲਮ ਇੱਦਾਂ ਰਿਲੀਜ਼ ਹੋਊਗੀ।
ਬਸ ਮੈਨੂੰ ਇਹ ਫੀਲ ਹੁੰਦਾ ਕਿ ਜਿਹੜੇ ਫਨਕਾਰ ਹੁੰਦੇ ਆ, ਉਹ ਕਦੇ ਵੀ ਧਰਤੀ ਤੋਂ ਜਾਂਦੇ ਨਹੀਂ, ਕਦੇ ਵੀ ਉਹ ਖਤਮ ਹੁੰਦੇ ਨਹੀਂ। ਜਦੋਂ ਇੱਕ ਵਾਰੀ ਕੋਈ ਫਨਕਾਰ ਬਣ ਜਾਂਦਾ, ਉਹ ਹਮੇਸ਼ਾ ਸਾਡੇ ਦਿਲ 'ਚ ਰਹਿੰਦਾ ਤੇ ਰਾਜਵੀਰ ਵੀਰਾ ਹਮੇਸ਼ਾ ਮਹਿਸੂਸ ਹੁੰਦੇ ਰਹਿਣਗੇ ਹਮੇਸ਼ਾ, ਜਦੋਂ ਵੀ ਸਕਰੀਨ ਤੇ ਦੇਖਾਂਗੇ, ਔਰ ਕਦੇ ਵੀ ਐ ਮਹਿਸੂਸ ਨਹੀਂ ਹੋਊਗਾ ਕਿ ਉਹ ਇੱਥੇ ਨਹੀਂ ਹੈਗੇ। ਉਹਨਾਂ ਨੇ ਜੋ ਗਾਣੇ ਗਾਏ, ਜੋ ਉਹਨਾਂ ਨੇ ਸਾਡੇ ਪੰਜਾਬ ਨੂੰ ਜੋ ਜਿੰਨੀ ਖੂਬਸੂਰਤੀ ਨਾਲ, ਗਾਇਕੀ ਨਾਲ ਜਿੰਨਾ ਕੁਛ ਉਹਨਾਂ ਨੇ ਸੁਣਾਇਆ, ਔਰ ਕਦੇ ਵੀ ਸ਼ਾਰਟਕਟ ਨਹੀਂ ਵਰਤਿਆ ਉਹਨਾਂ ਨੇ, ਕਦੇ ਵੀ ਮੈਨੂੰ ਲੱਗਦਾ ਕੰਟਰੋਵਰਸੀ ਨਹੀਂ ਕੀਤੀ। ਔਰ ਫਿਲਮ ਇੱਦਾਂ ਰਿਲੀਜ਼ ਹੋਊਗੀ ਕਦੇ ਨਹੀਂ ਸੋਚਿਆ ਸੀ। ਬਾਕੀ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ। ਸਾਨੂੰ ਬਹੁਤ ਸਾਲ ਲੱਗ ਜਾਂਦੇ ਆ ਕਈ ਵਾਰੀ ਜ਼ਿੰਦਗੀ ਕਿਵੇਂ ਜੀਣੀ ਹੁੰਦੀ ਆ, ਪਰ ਰਾਜਵੀਰ ਵੀਰਾ ਸਾਨੂੰ ਬਹੁਤ ਥੋੜ੍ਹੇ ਟਾਈਮ 'ਚ ਦੱਸ ਕੇ ਗਿਆ ਕਿ ਜ਼ਿੰਦਗੀ ਕਿਵੇਂ ਜੀਣੀ ਹੈ। ਸੋ ਮੈਂ ਇੰਨਾ ਹੀ ਕਹੂੰਗਾ ਕਿ ਵੀ ਫਿਲਮ ਜ਼ਰੂਰ ਦੇਖਿਓ। Thank you.